ਆਹ ਹਾਲ ਆ ਸਰਕਾਰੀ ਵਾਲਿਆਂ ਦਾ ਜੀ, ਉੱਦਾਂ ਹੀ ਵਿਹਲੇ ਬੈਠੇ ਆ। ਕੋਈ ਡਾਕਟਰ ਨਹੀਂ ਸਰਕਾਰੀ ਹਸਪੀਟਲ, ਕੋਈ ਕੁਛ ਨਹੀਂ ਆ। ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਤੁਹਾਨੂੰ ਇਸ ਕਰਕੇ ਹੀ ਵੋਟਾਂ ਪਾਈਆਂ ਸਾਰਿਆਂ ਨੇ। ਕੋਈ ਮਰੀਜ਼ ਦਾ ਤੇ ਕੋਈ ਦੇਖਭਾਲ ਨਹੀਂ ਹੈਗਾ। ਉੱਦੇ ਸਾਰੇ ਆ ਦੇਖ ਲਓ ਮਰੀਜ਼ ਉੱਦੇ ਬੈਠੇ ਸਾਰੇ, ਕੋਈ ਕਿਸੇ ਨੂੰ ਨਹੀਂ ਪੁੱਛਦਾ ਜੀ ਇੱਥੇ। ਆਹ ਸਾਡਾ ਮਰੀਜ਼ ਆ ਜੀ, ਕੋਈ ਡਾਕਟਰ ਨਹੀਂ ਆਇਆ, ਤਿੰਨ ਘੰਟੇ ਹੋ ਗਏ ਸਾਨੂੰ ਆਏ ਨੂੰ ਇੱਥੇ, ਕੋਈ ਡਾਕਟਰ ਨਹੀਂ ਇੱਥੇ, ਕੋਈ ਕਿਸੇ ਦੀ ਪੁੱਛਗਿੱਛ ਨਹੀਂ ਹੈਗੀ। ਆ ਦੱਸੋ, ਤੁਸੀਂ ਵੀ ਦੱਸੋ, ਬੋਲੋ ਵੀਡੀਓ ਤੇ ਦੁੱਲ ਬੋਲੋ ਤੁਸੀਂ, ਡਰੋ ਨਾ ਤੁਸੀਂ, ਇਹ ਵੀਡੀਓ ਸਿੱਧੀ ਜਾਣੀ ਹੁਣ ਭਗਵੰਤ ਮਾਨ ਤੇ।
ਕੁਛ ਨਹੀਂ ਪੁੱਛਣ ਆਉਂਦੇ, ਕੋਈ ਦਵਾਈ ਦਾਰੂ ਕੁਛ ਨਹੀਂ ਹੈਗਾ। ਹਾਂ ਹਾਂ, ਸਾਰੇ ਵੀ ਇਦਾਂ ਹੀ ਪਏ ਆ।
ਨਹੀਂ, ਕੁਛ ਨਹੀਂ ਪੁੱਛਿਆ ਸਾਨੂੰ। ਰਾਤੇ ਦੇ ਬਸ ਟਾਂਕੇ ਲਾ ਤੇ ਮੁੜ ਕੇ ਕੁਛ ਨਹੀਂ ਕੀਤਾ ਸਾਨੂੰ, ਦਵਾਈ ਨਾ ਦਾਰੂ।
ਹੈ ਨਹੀਂ ਪੁੱਛਦੇ ਇੱਥੇ, ਬਹੁਤ ਜ਼ਿਆਦਾ ਹਾਲ ਮਾੜਾ ਹੈ ਜੀ।
ਹੁਸ਼ਿਆਰਪੁਰ ਦਾ ਜੀ।
ਹੁਸ਼ਿਆਰਪੁਰ, ਸਰਕਾਰੀ ਹੁਸ਼ਿਆਰਪੁਰ ਆ ਜੀ, ਸਰਕਾਰੀ ਹਸਪੀਟਲ। ਆਹ ਦੇਖ ਲਓ ਕੀ ਹਾਲ ਆ, ਕੋਈ ਡਾਕਟਰ ਨਹੀਂ, ਕੋਈ ਕੁਛ ਨਹੀਂ ਇੱਥੇ। ਐਮਰਜੈਂਸੀ ਦਾ ਤਾਂ ਬਾਹਲਾ ਹੀ ਹਾਲ ਬੁਰਾ ਇੱਥੇ। ਸਰਕਾਰੀ ਹਸਪੀਟਲ ਆਏ ਆ ਹੁਸ਼ਿਆਰਪੁਰ, ਟਾਂਡੇ ਵਾਲਿਆਂ ਨੇ ਪਹਿਲਾਂ ਰੈਫਰ ਕੀਤਾ ਤੁਹਾਨੂੰ ਹੁਸ਼ਿਆਰਪੁਰ। ਟਾਂਡੇ ਤਾਂ ਕੋਈ ਸੁਵਿਧਾ ਨਹੀਂ ਹੈਗੀ ਤੇ ਇੱਥੇ ਹੁਸ਼ਿਆਰਪੁਰ ਆਏ ਆ ਤੇ ਇੱਥੇ ਕੋਈ ਡਾਕਟਰ ਨਹੀਂ ਹੱਥ ਪਾਉਂਦਾ ਮਰੀਜ਼ ਨੂੰ, ਤੇ ਮਰੀਜ਼ ਦੇ ਦੇਖ ਲਓ ਕਿੰਨੀ ਜ਼ਿਆਦਾ ਸੱਟ ਲੱਗੀ ਆ। ਕੋਈ ਪੁੱਛਗਿੱਛ ਨਹੀਂ ਹੈਗੀ ਇੱਥੇ ਸਰਕਾਰੀ ਹਸਪੀਟਲ, ਨਾ ਟਾਂਡੇ ਆ ਨਾ ਹੁਸ਼ਿਆਰਪੁਰ ਆ।